ਤੇ ਅੱਜ ਦਾ ਆਪਣਾ ਲਾਈਵ ਹੋਣ ਦਾ ਜਿਹੜਾ ਮੇਨ ਮਕਸਦ ਆ, ਅੱਜ ਆਪਾਂ ਜਿਹੜੀ ਗੱਲ ਕਰਨੀ ਸੀ ਉਹ ਕਰਨੀ ਸਰਦਾਰ ਫੌਜਾ ਸਿੰਘ ਜੀ ਦੇ ਬਾਰੇ ਦੇ ਵਿੱਚ। ਸਰਦਾਰ ਫੌਜਾ ਸਿੰਘ ਜੀ ਜਿਨ੍ਹਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ ਤੇ ਬੀਤੀ ਕੱਲ੍ਹ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ, ਉਹ ਇਸ ਦੁਨੀਆ 'ਚ ਫਿਲਹਾਲ ਨਹੀਂ ਰਹੇ। ਸੋ ਉਹਨਾਂ ਬਾਰੇ ਆਪਾਂ ਗੱਲਬਾਤ ਅੱਜ ਕਰਦੇ ਹਾਂ। ਆ ਜਾਂਦੇ ਹੋ ਕਿਸੇ ਨੂੰ ਲਾਈਵ ਤੇ, ਫਿਲਹਾਲ ਕੋਈ ਵੀ ਲਾਈਵ ਦੇ ਉੱਪਰ ਨਹੀਂ ਆਇਆ ਹੋਇਆ। ਸੋ ਕੱਲ੍ਹ ਦਿੱਲੀ ਸੀ ਮੈਂ ਤੇ ਜਦੋਂ ਸਵੇਰੇ ਫੋਨ ਖੋਲ੍ਹਿਆ ਤੇ WhatsApp ਦੇ ਉੱਤੇ ਸਭ ਤੋਂ ਪਹਿਲੀ ਜਿਹੜੀ ਖਬਰ ਆਈ, ਮੈਸੇਜ ਆਈ ਕਿ ਸਰਦਾਰ ਫੌਜਾ ਸਿੰਘ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸੋ ਜਦੋਂ ਇਹ ਖਬਰ ਪੜ੍ਹੀ ਬੜਾ ਦੁੱਖ ਵੀ ਲੱਗਿਆ, ਅਫਸੋਸ ਹੋਇਆ, ਕਿਉਂਕਿ ਸਰਦਾਰ ਫੌਜਾ ਸਿੰਘ ਜੀ ਉਹ ਸਨ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਸੀ ਨਾ ਕਿ ਜੇ ਇਤਿਹਾਸ ਰਚਨਾ ਹੋਵੇ ਨਾ ਤੇ ਉਮਰਾਂ ਮਾਇਨੇ ਨਹੀਂ ਰੱਖਦੀਆਂ। ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੀ ਕੋਈ ਏਜ ਆ ਤੇ ਤੁਸੀਂ ਉਸ ਏਜ ਦੇ ਵਿੱਚ ਜਿਹੜਾ ਇਤਿਹਾਸ ਆ ਉਹ ਰਚ ਸਕਦੇ ਹੋ। ਅੱਛਾ, ਗੁਰੀ ਆ ਗਈ। ਹੈਲੋ ਗੁਰੀ, ਕਿਵੇਂ ਆ? ਮੈਂ ਤਾਂ ਸੋਚਿਆ ਸੀ ਗੁਰੀ ਦੇ ਨਾਲ ਟੁਗੇਦਰ ਲਾਈਵ ਆਉਣਾ, ਵਿਹਲੀ ਆ, ਇਨਵਾਈਟ ਕਰਾਂ? ਹੈਲੋ ਹਾਈ ਲਿਖ ਕੇ ਦੱਸ ਦੇ ਜੇ ਵਿਹਲੀ ਆ ਤਾਂ ਤੈਨੂੰ ਵੀ ਇਨਵਾਈਟ ਕਰ ਲੈਣਾ, ਫਿਰ ਦੋਨੋਂ ਜਾਣੇ ਆਪਾਂ ਇਕੱਠੇ ਗੱਲਬਾਤ ਕਰਦੇ ਆ ਸਰਦਾਰ ਫੌਜਾ ਸਿੰਘ ਜੀ ਦੇ ਬਾਰੇ ਦੇ ਵਿੱਚ। ਹਾਂ, ਇੱਥੋਂ ਜੇ ਹੁੰਦੀ ਸੀ, ਮੈਂ ਹੁਣੇ ਦੇਖ ਕੇ ਹਟਿਆ ਸੀਗਾ, ਕਿੱਥੋਂ ਹੁੰਦੀ ਆ ਕਮੈਂਟ ਮੈਨੂੰ ਲੱਭਣ ਦੇ। ਹੂੰ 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 Close, create, highlight, green, mute, flip, add ਕਿੱਥੋਂ ਆਪਸ਼ਨ ਆਊਗੀ? ਅੱਛਾ, start a poll, start a question answer ਨਹੀਂ ਆ ਰਹੀ। ਮੈਨੂੰ ਲੱਗਦਾ ਸਟਾਰਟਿੰਗ ਦੇ ਵਿੱਚ ਕਰਨੀ ਪੈਂਦੀ ਹੈ ਜੇ ਕਿਸੇ ਨੂੰ ਇਨਵਾਈਟ ਕਰਨਾ, ਚੱਲਦੇ 'ਚ ਸ਼ਾਇਦ ਆਪਾਂ ਨਹੀਂ ਕਰ ਸਕਦੇਗੇ। ਮੈਂ ਇਹੀ ਸੋਚ ਰਿਹਾ ਸੀ ਕਿ ਆਪਸ਼ਨ ਆਉਂਦੀ ਹੁੰਦੀ ਆ, ਪਰ ਫਿਲਹਾਲ ਨਹੀਂ ਆ ਰਹੀ। ਚੱਲ ਕੱਲ੍ਹ ਨੂੰ ਫ੍ਰੀ ਹੋਏ, ਕੱਲ੍ਹ ਨੂੰ ਕਿਸੇ ਹੋਰ ਟੌਪਿਕ ਤੇ ਆਪਾਂ ਇਕੱਠੇ ਲਾਈਵ ਕਰ ਲਾਂਗੇ। ਓਕੇ, ਫਿਲਹਾਲ ਆਪਾਂ ਗੱਲ ਕਰ ਰਹੇ ਸੀਗੇ ਸਰਦਾਰ ਫੌਜਾ ਸਿੰਘ ਜੀ ਦੇ ਬਾਰੇ ਦੇ ਵਿੱਚ। ਤੇ ਇੱਕ ਦੁਖਦਾਈ ਖਬਰ ਹੋਰ ਆ, ਇੱਕ ਆਪਣੀ ਇੰਡੀਆ ਦੀ ਕੁੜੀ ਆ ਕੇਰਲਾ ਯਮਨ ਦੇ ਵਿੱਚ, ਉਹਨੂੰ ਕੱਲ੍ਹ ਫਾਂਸੀ ਹੋਣੀ ਆ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਪਹਿਲਾਂ ਉਹ ਆਪਣੇ ਹਸਬੈਂਡ ਨੂੰ ਲੈ ਕੇ ਗਈ ਸੀ, ਉਹ ਉੱਥੇ ਨਰਸ ਆ ਉਸ ਦੇਸ਼ ਦੇ ਵਿੱਚ। ਪਰ ਹੋਇਆ ਇਸ ਤਰ੍ਹਾਂ ਸੀਗਾ, ਉਦੋਂ ਜਦੋਂ ਕੰਮਕਾਰ ਠੱਪ ਹੋ ਗਿਆ ਦੇਸ਼ 'ਚ, ਉਸ 'ਚ ਲੜਾਈ ਲੱਗੀ ਤੇ ਉਹਨੇ ਉੱਥੋਂ ਦੇ ਕਿਸੇ ਲੋਕਲ ਬੰਦੇ ਨੂੰ ਵਿੱਚ ਪਾ ਕੇ ਅੱਛਾ, ਦਸਤ ਲਗਾ ਕੇ। ਤੇ ਉਸ ਤੋਂ ਬਾਅਦ ਕੀ ਹੋਇਆ, ਉਹਨੇ ਕਿਸੇ ਨਾਲ ਸਾਂਝਾ ਕਲੀਨਿਕ ਖੋਲ੍ਹਿਆ ਸੀ, ਉਹ ਬੰਦਾ ਉਹਨੂੰ ਤੰਗ ਕਰਨ ਲੱਗ ਗਿਆ ਸੀ ਤੇ ਉਸ ਬੰਦੇ ਦੀ ਮੌਤ ਹੋ ਗਈ ਆ। ਤੇ ਜਿਹੜਾ ਉਹਦਾ ਦੋਸ਼ ਆ ਸਾਰਾ, ਉਹ ਉਸ ਕੁੜੀ ਦੇ ਸਿਰ ਤੇ ਆ ਗਿਆ ਤੇ ਉਸ ਕੁੜੀ ਨੂੰ ਕੱਲ੍ਹ ਨੂੰ ਫਾਂਸੀ ਹੋਣੀ ਆ। ਸੋ ਇੱਕ ਦੁਖਦਾਈ ਖਬਰ ਇਹ ਸੀ। ਤੇ ਅੱਜ ਆਪਾਂ ਦੂਸਰੀ ਗੱਲ ਕਰਾਂਗੇ ਸਰਦਾਰ ਫੌਜਾ ਸਿੰਘ ਦੀ। ਸਰਦਾਰ ਫੌਜਾ ਸਿੰਘ ਜੀ ਕੌਣ ਸੀਗੇ? ਉਹ ਉਹ ਸੀਗੇ ਜਿਹੜੇ ਸਭ ਤੋਂ ਪਹਿਲਾਂ ਅਗਰ ਪੱਗ ਬੰਨ੍ਹ ਕੇ ਕੋਈ ਦੌੜ ਮੈਥਰਨ ਮੈਰਾਥਨ ਦੀ ਦੌੜਿਆ ਸੀ ਨਾ, ਤੇ ਸਰਦਾਰ ਫੌਜਾ ਸਿੰਘ ਸੀ। ਨਹੀਂ ਤਾਂ ਕੋਈ ਵੀ ਜਿਹੜਾ ਸਿੱਖ ਸੀ ਨਾ। ਅੱਛਾ, WhatsApp ਤੇ। ਅੱਛਾ, ਨਹੀਂ, ਇੱਥੇ ਇਨਵਾਈਟ ਦੀ ਨਾ ਆਪਸ਼ਨ ਆਉਂਦੀ ਆ ਗੁਰੀ, ਪਰ ਹੁਣ ਆ ਨਹੀਂ ਰਹੀ। ਮੈਨੂੰ ਲੱਗਦਾ ਜਦੋਂ ਆਪਾਂ ਸਟਾਰਟ ਕਰਦੇ ਆ ਨਾ, ਉਸ ਟਾਈਮ ਸ਼ਾਇਦ ਆਉਂਦੀ ਆ। ਤੇ ਜਿਹੜਾ ਦੌੜਾਕ ਹੁੰਦੇ ਸੀਗੇ ਦੌੜਨ ਵਾਲੇ, ਉਹ ਕਦੇ ਵੀ ਪੱਗ ਬੰਨ੍ਹ ਕੇ ਨਹੀਂ ਸੀ ਦੌੜ ਸਕਦੇ। ਉਹਨਾਂ ਨੂੰ ਜਾਂ ਪਟਕਾ ਬੰਨ੍ਹਣਾ ਪੈਂਦਾ ਸੀ, ਹਾਂ ਪਟਕਾ ਹੀ ਬੰਨ੍ਹਣਾ ਪੈਂਦਾ ਸੀ ਜ਼ਿਆਦਾ। ਪਰ ਜਦੋਂ ਦੌੜ ਹੋਈ ਆ ਲੰਡਨ ਦੇ ਵਿੱਚ ਸਰਦਾਰ ਫੌਜਾ ਸਿੰਘ ਦੀ, ਤੇ ਉਹਨਾਂ ਨੂੰ ਵੀ ਇਹੀ ਕਿਹਾ ਗਿਆ ਸੀ ਕਿ ਤੁਸੀਂ ਪੱਗ ਬੰਨ੍ਹ ਕੇ ਜਿਹੜੀ ਦੌੜ ਆ ਉਹ ਨਹੀਂ ਦੌੜ ਸਕਦੇ। ਤੇ ਉਹਨਾਂ ਨੇ ਕੀ ਕਿਹਾ ਸੀ? ਪੱਗ ਤਾਂ ਮੈਂ ਬੰਨੂੰਗਾ, ਜੇ ਤੁਸੀਂ ਨਹੀਂ ਦੌੜਨ ਦੇਣਾ ਨਾ ਦੌੜਨ ਦਿਓ। ਤੇ ਉਹ ਪੱਗ ਬੰਨ੍ਹ ਕੇ ਦੌੜੇ ਸੀਗੇ। ਸੋ ਉਸ ਤੋਂ ਬਾਅਦ ਜਿਹੜੀ ਹੋਰ ਮੇਨ ਗੱਲ ਸੀ, ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਸੰਨ ਦੇ ਵਿੱਚ ਉਹ ਪਹਿਲੀ ਵਾਰ ਜਦੋਂ ਦੌੜੇ ਆ, ਤੇ ਉਸ ਤੋਂ ਬਾਅਦ ਸੌ ਸਾਲ ਤੋਂ ਉੱਪਰ ਜਦੋਂ ਉਹਨਾਂ ਦੀ ਉਮਰ ਸੀ, ਇੱਕ ਸੌ ਪੰਜ ਸਾਲ ਦੇ ਵਿੱਚ, ਉਦੋਂ ਉਹ ਲੰਡਨ ਦੇ ਵਿੱਚ ਉਹਨਾਂ ਨੇ ਜਦੋਂ ਦੌੜ ਲਾਈ ਸੀ, ਤੇ ਉਦੋਂ ਉਹਨਾਂ ਦਾ ਜਿਹੜਾ ਨਾਂ ਸੀ ਗਿਨੀਜ਼ ਜਿਹੜੀ ਬੁੱਕ ਸੀ, ਗਿਨੀਜ਼ ਬੁੱਕ, ਉਹਦੇ ਵਿੱਚ ਦਰਜ ਨਹੀਂ ਹੋ ਸਕਿਆ। ਉਹਦਾ ਰੀਜ਼ਨ ਇਹ ਸੀਗਾ, ਉਹ ਕਹਿੰਦੇ ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਉਮਰ ਸੌ ਸਾਲ ਤੋਂ ਉੱਪਰ ਆ। ਕਾਰਨ ਇਹ ਸੀਗਾ ਕਿ ਉਹਨਾਂ ਕੋਲੇ ਜਿਹੜਾ ਉਹਨਾਂ ਦਾ ਜਨਮ ਸਰਟੀਫਿਕੇਟ ਆ ਉਹ ਨਹੀਂ ਸੀਗਾ। ਸੰਜੀਵ ਕੁਮਾਰ ਜੀ, ਰਾਮ ਰਾਮ ਬਾਈ, ਰਾਮ ਰਾਮ। ਉਹਨਾਂ ਦਾ ਸਰਟੀਫਿਕੇਟ ਉਹਨਾਂ ਕੋਲੇ ਨਹੀਂ ਸੀ, ਉਹਨਾਂ ਦਾ ਜਨਮ ਸਰਟੀਫਿਕੇਟ। ਤੇ ਉਹਨਾਂ ਦਾ ਜਿਹੜਾ ਜਨਮ ਆ ਉਹ ਹੋਇਆ ਸੀਗਾ ਇੱਕ ਅਪ੍ਰੈਲ ਤੇ ਉੱਨੀ ਸੌ ਗਿਆਰਾਂ ਨੂੰ। ਸੋ ਉੱਨੀ ਸੌ ਗਿਆਰਾਂ ਦਾ ਦਾ ਜਨਮ ਹੁੰਦਾ ਤੇ ਉੱਨੀ ਸੌ ਸੌਰੀ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਉਹਨਾਂ ਦੀ ਜਿਹੜੀ ਡੈਥ ਆ ਉਹ ਹੁੰਦੀ ਆ ਕੱਲ੍ਹ। ਸੋ ਤਕਰੀਬਨ ਉਹਨਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ, ਪਰ ਉਹਨਾਂ ਕੋਲੇ ਨਹੀਂ ਸੀਗਾ। ਪਰ ਜਦੋਂ ਉਹ ਆਪਣਾ ਪਾਸਪੋਰਟ ਲੈ ਕੇ ਗਏ, ਉਸ ਤੋਂ ਬਾਅਦ ਜਦੋਂ ਇੰਗਲੈਂਡ ਦੀ ਮਹਾਰਾਣੀ ਨੂੰ ਉਹਨਾਂ ਦੇ ਜਨਮ ਦਿਨ ਤੇ ਵਿਸ਼ ਭੇਜੀ, ਆਹ ਕਿਹੜੀ ਭਾਸ਼ਾ, ਤੰਮਾ ਤੌਂ ਲਮ ਤੂੰ ਮੇਕਾ। ਅੱਛਾ, ਤੇ ਉਹ ਪਾਸਪੋਰਟ ਦੇ ਉੱਪਰ ਉਹਨਾਂ ਨੇ ਜੈ ਮਾਤਾ ਕੀ ਆਪਕੀ ਕਿਰਪਾਲ ਸਿੰਘ ਜੰਮੂ ਕਸ਼ਮੀਰ माता के धाम से आपका कृपा सिंह जी के आपके साथ लाइव में बात कर सकते हैं क्या? ਜੀ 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 ਜੀ, ਜ਼ਰੂਰ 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 ਜ਼ਰੂਰ।
ਹਾਂ, ਉਹਦੀ ਆਪਾਂ ਡਿਸਕਸ ਕਰ ਰਹੇ ਸੀਗੇ। ਉਹਦੀ ਡਿਸਕਸ ਵਾਕਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਦੇ ਟਾਈਮ 'ਚ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਇੰਨੇ ਫਿੱਟ ਹੋਣਾ ਕੋਈ ਛੋਟੀ ਗੱਲ ਨਹੀਂ ਹੈ। ਸਰ, I from ਚਾਲੀ ਯੂਬਾ ਸਿਟੀ, ਵੈਸੇ ਪੰਜਾਬ ਤੋਂ ਹੈਗੀ। ਅੱਛਾ ਜੀ, ਪੰਜਾਬ ਤੋਂ। ਸਤਿ ਸ੍ਰੀ ਅਕਾਲ ਰਵਲੀਨ ਬਰਾੜ ਜੀ, ਸਤਿ ਸ੍ਰੀ ਅਕਾਲ। ਹਾਂ, ਤੇ ਉਹ ਜਦੋਂ ਆਪਾਂ ਉੱਥੇ ਫਿਰ ਆਉਂਦੇ ਹਾਂ, ਜਦੋਂ ਉਹਨਾਂ ਕੋਲੇ ਸਰਟੀਫਿਕੇਟ ਨਹੀਂ ਸੀਗਾ, ਫਿਰ ਉਹਨਾਂ ਨੇ ਆਪਣਾ ਪਾਸਪੋਰਟ ਦਿਖਾਇਆ ਤੇ ਪਾਸਪੋਰਟ ਦੇ ਉੱਤੇ ਜਦੋਂ ਉਹਨਾਂ ਦੀ ਡੇਟ ਆਫ ਬਰਥ ਦੇਖੀ ਸੀ ਨਾ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ ਨੇ। ਸਤਿ ਸ੍ਰੀ ਅਕਾਲ ਰਵਲੀਨ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ, ਠੀਕ ਹੋ? ਤੇ ਉਸ ਤੋਂ ਬਾਅਦ ਉਹਨੂੰ ਯਕੀਨ ਹੋਇਆ ਸੀ ਕਿ ਵਾਕਈ ਇਹ ਜਿਹੜਾ ਬਜ਼ੁਰਗ ਹੈ, ਇਹ ਸੌ ਸਾਲ ਤੋਂ ਉੱਪਰ ਉਮਰ ਦਾ। ਤੇ ਜੇ ਉਹਨਾਂ ਦੀਆਂ ਪ੍ਰਾਪਤੀ ਦੀ ਗੱਲ ਕਰੀਏ, ਮੈਂ ਹੁਣੇ ਆਰਟੀਕਲ ਪੜ੍ਹ ਰਿਹਾ ਸੀ ਉਹਨਾਂ ਦੇ ਬਾਰੇ ਦੇ ਵਿੱਚ, ਤੇ ਉਹਨਾਂ ਦੀ ਜਿਹੜੀ ਮੌਤ ਦੇ ਉੱਤੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। What's is the story starting and ending Alice? ਹਾਂ, ਨਹੀਂ ਆ, ਅਸਲ ਦੇ ਵਿੱਚ ਬਰਾੜ ਸਾਹਿਬ ਅਸੀਂ ਗੱਲ ਕਰ ਰਹੇ ਸੀਗੇ। ਰੰਮੀ ਵਧੀਆ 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 ਵਧੀਆ, ਠੀਕ ਠਾਕ। ਉਹ ਗੱਲ ਕਰ ਰਹੇ ਸੀ ਸਰਦਾਰ ਫੌਜਾ ਸਿੰਘ ਜੀ ਦੀ। ਕੱਲ੍ਹ ਉਹਨਾਂ ਦਾ ਡੈਥ ਹੋ ਗਈ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਕਿਸੇ ਨੇ ਉਹਨਾਂ ਦੇ ਉੱਪਰ ਗੱਡੀ ਚੜ੍ਹਾਤੀ ਹੈ, ਗੱਡੀ ਦੀ ਟੱਕਰ ਮਾਰ ਦਿੱਤੀ। ਤੇ ਉਹਨਾਂ ਦੀ ਉਮਰ ਸੀਗੀ ਜਿਹੜੀ ਉਹ ਸੀਗੀ ਇੱਕ ਸੌ ਚੌਦਾਂ ਸਾਲ, ਤੇ ਉਹ ਪਹਿਲੇ ਦੁਨੀਆ ਦੇ ਇਨਸਾਨ ਸੀ ਜਿਹੜੇ ਸੌ ਸਾਲ ਦੀ ਉੱਪਰ ਉਮਰ ਤੋਂ ਉੱਪਰ ਉਮਰ ਦੇ ਸੀਗੇ, ਤਾਂ ਵੀ ਉਹ ਮੈਰਾਥਨ ਜਿਹੜੀ ਦੌੜ ਸੀ ਉਹ ਦੌੜਦੇ ਸੀਗੇ। ਸੋ ਉਹਨਾਂ ਦੀ ਗੱਲਬਾਤ ਕਰ ਰਹੇ ਸੀਗੇ। ਤੇ ਜਿਹੜਾ ਉਹਨਾਂ ਦਾ ਜਨਮ ਆ ਉਹ ਮੈਂ ਪਹਿਲਾਂ ਦਾ ਦੱਸ ਚੁੱਕਿਆ, ਜਲੰਧਰ ਦੇ ਨਾਲ ਇੱਕ ਪਿੰਡ ਆ ਬਿਆਸ ਪਿੰਡ, ਜਲੰਧਰ ਦੇ ਲਾਗੇ ਬਿਆਸ ਪਿੰਡ 'ਚ ਉਹਨਾਂ ਦਾ ਜਨਮ ਜਿਹੜਾ ਹੋਇਆ ਸੀਗਾ। ਕੂਬਾ ਸਿਟੀ, ਕੂਬਾ ਅਫਰੀਕਾ 'ਚ ਨਹੀਂ ਪੈਂਦਾ ਹੈਗਾ I think, ਬਾਕੀ ਪਤਾ ਨਹੀਂ ਮੈਨੂੰ ਸ਼ਾਇਦ। ਤੇ ਟੱਕਰ ਵੱਜਣ ਤੋਂ ਬਾਅਦ ਮੈਂ ਉਹਨਾਂ ਬਾਰੇ ਕਾਫੀ ਜਿਹੜੀਆਂ ਰੌਚਕ ਗੱਲਾਂ ਪੜ੍ਹੀਆਂ ਸੀ, ਉਹਨਾਂ ਨੇ ਇਤਿਹਾਸ ਕਿਵੇਂ ਰਚਿਆ। ਇੱਕ ਵਾਰ ਉਹਨਾਂ ਨੇ ਬੀਬੀਸੀ ਨਾਲ ਗੱਲ ਕਰਦਿਆਂ ਕਿਹਾ ਸੀਗਾ ਕਿ ਮੈਂ ਸੈਰ ਲਈ ਅੱਜ ਵੀ ਪਿੰਡ ਦੇ ਆਲੇ ਦੁਆਲੇ ਗੇੜੇ ਕੱਢਦਾ। ਯੂਨਾਈਟਿਡ ਸਿਟੀ, ਅੱਛਾ ਯੂ ਐਸ ਏ ਦੇ ਵਿੱਚ, ਠੀਕ ਹੈ ਜੀ, ਠੀਕ ਆ, ਹਾਂ ਅਮਰੀਕਾ ਦੇ ਵਿੱਚ, ਸੌਰੀ ਅਮਰੀਕਾ ਦੇ ਵਿੱਚ ਕੂਬਾ ਹੋ ਗਿਆ, ਕੋਲੰਬੀਆ ਹੋ ਗਿਆ, ਹਾਂ ਕਾਫੀ ਦੇਸ਼ ਆ ਜਿਹੜੇ ਪੈਂਦੇ ਆ, ਮੈਕਸੀਕੋ। ਤੇ ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਬੜੀਆਂ ਗੱਲਾਂ ਕਹੀਆਂ ਸੀ। ਤੇ ਜਿਹੜਾ ਉਹ ਸੀਗੇ ਉਹ ਵੀ ਉੱਥੋਂ ਦੇ ਸਿਟੀਜ਼ਨ ਸੀਗੇ, ਇੰਗਲੈਂਡ ਦੇ, ਇੰਗਲੈਂਡ ਦੇ ਵੀ ਨਹੀਂ ਸੀ, ਬ੍ਰਿਟਿਸ਼ ਦੇ, ਤੇ ਆਇਰਲੈਂਡ ਜਿਹੜਾ ਦੇਸ਼ ਪੈਂਦਾ ਉੱਥੋਂ ਦੇ ਸੀ, ਉਹਨੂੰ ਸੰਯੁਕਤ ਰਾਜ ਸਮਥਿੰਗ ਕਹਿੰਦੇ ਆ, ਉਹ ਉੱਥੋਂ ਦੇ ਸਿਟੀਜ਼ਨ ਸੀਗੇ ਬਕਾਇਦਾ, ਜਿਹੜੇ ਸਰਦਾਰ ਫੌਜਾ ਸਿੰਘ ਜੀ ਸੀਗੇ।
ਉੱਥੋਂ ਦੇ ਉਹ ਸਿਟੀਜ਼ਨ ਸੀਗੇ ਤੇ ਉੱਥੋਂ ਦਾ ਉਹਨਾਂ ਦਾ ਪਾਸਪੋਰਟ ਸੀ। ਉੱਥੇ ਉਹ ਕਿਵੇਂ ਗਏ? ਅਸਲ ਦੇ ਵਿੱਚ ਉਹਨਾਂ ਦੀ ਜਿਹੜੀ ਧਰਮ ਪਤਨੀ ਸੀ, ਉਹਨਾਂ ਦਾ ਨਾਂ ਸੀ ਮਾਤਾ ਗਿਆਨ ਕੌਰ। ਜਦੋਂ ਮਾਤਾ ਗਿਆਨ ਕੌਰ ਜੀ ਦੀ ਡੈਥ ਹੋ ਜਾਂਦੀ ਆ ਉੱਨੀ ਸੌ ਬਾਨਵੇਂ ਦੇ ਵਿੱਚ, ਉੱਨੀ ਸੌ ਇਕਾਨਵੇਂ ਦੇ ਵਿੱਚ, ਤੇ ਉਹ ਕੀ ਕਰਦੇ ਆ, ਆਪਣੇ ਜਿਹੜਾ ਇੱਕ ਪੁੱਤਰ ਉਹਨਾਂ ਦਾ ਇੰਗਲੈਂਡ ਰਹਿੰਦਾ ਸੀ, ਉਹ ਉਹਨਾਂ ਕੋਲੇ ਚਲੇ ਜਾਂਦੇ ਆ। ਉਹ ਉਦੋਂ ਦੌੜਨਾ ਸ਼ੁਰੂ ਕਰਦੇ ਆ। ਸੰਨ ਦੋ ਹਜ਼ਾਰ ਸੰਨ ਸਾਲ ਦੇ ਵਿੱਚ ਉਹਨਾਂ ਨੇ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਮੈਰਾਥਨ ਜਿਹੜੀ ਸੀ ਉਹ ਦੌੜੀ ਸੀ। ਇੱਥੇ ਬਸ ਨਹੀਂ ਹੋਈ। ਜੇ ਉਹਨਾਂ ਦੇ ਬਚਪਨ ਬਾਰੇ ਕਦੇ ਅਸੀਂ ਪੜ੍ਹੀਏ ਨਾ, ਤੇ ਵਿਕੀਪੀਡੀਆ ਤੇ ਸਾਨੂੰ ਰਿਕਾਰਡ ਮਿਲਦਾ ਕਿ ਬਚਪਨ ਦੇ ਵਿੱਚ ਉਹ ਚੱਲ ਵੀ ਨਹੀਂ ਸੀ ਸਕਦੇ। ਚਾਰ ਸਾਲ ਦੀ ਉਮਰ ਤੱਕ ਉਹ ਤੁਰ ਨਹੀਂ ਸੀ ਸਕਦੇ, ਉਹਨਾਂ ਨੂੰ ਡੰਡੇ ਨਾਲ ਤੁਰਨਾ ਪੈਂਦਾ ਸੀ। ਤੇ ਉਹਨਾਂ ਦੇ ਜਿਹੜੇ ਛੋਟੇ ਨਾਂ ਨਾ, ਜੇ ਤੁਸੀਂ ਛੋਟੇ ਨਾਂ ਕਦੇ ਨੈੱਟ ਤੇ ਸਰਚ ਕਰਿਓ ਨਾ, ਉਹਨੂੰ ਪੱਗ ਵਾਲਾ ਭੁਚਾਲ ਵੀ ਕਿਹਾ ਜਾਂਦਾ ਸੀ। ਉਹਨਾਂ ਦਾ ਜਿਹੜਾ ਛੋਟਾ ਨਾਂ ਸੀ ਦੌੜਾਂ ਵਾਲਾ ਸਿੱਖ, ਇੱਦਾਂ ਦੇ ਉਹਨਾਂ ਦੇ ਨਾਂ ਜਿਹੜੇ ਰੱਖੇ ਹੋਏ ਸੀ। ਜਿੱਦਾਂ ਮਿਲਖਾ ਸਿੰਘ ਦਾ ਨਾਂ ਰੱਖਿਆ ਗਿਆ ਸੀ ਨਾ ਉੱਡਣਾ ਸਿੱਖ, ਉਸੇ ਤਰ੍ਹਾਂ ਨਾਂ ਰੱਖੇ ਗਏ ਸੀਗੇ ਸਰਦਾਰ ਫੌਜਾ ਸਿੰਘ ਦੇ। ਤੇ ਗੁਰਦਾਸ ਮਾਨ ਨੇ ਸਪੈਸ਼ਲ ਜਦੋਂ ਕੈਨੇਡਾ ਸ਼ੋਅ ਕੀਤਾ ਸੀ ਤੇ ਜਦੋਂ ਸਰਦਾਰ ਫੌਜਾ ਸਿੰਘ ਨੂੰ ਮਿਲੇ ਸੀ ਤੇ ਉਹਨਾਂ ਦੇ ਪੈਰਾਂ ਦੇ ਉੱਤੇ ਸਿਰ ਰੱਖਤਾ ਸੀ। ਉਹ ਵੀਡੀਓ ਕਾਫੀ ਵਾਇਰਲ ਹੋਈ ਸੀ, ਤੁਸੀਂ ਸਾਰਿਆਂ ਨੇ ਦੇਖੀ ਹੋਊਗੀ। ਸੋ ਉੱਨੀ ਸੌ ਗਿਆਰਾਂ ਦਾ ਉਹਨਾਂ ਦਾ ਜਨਮ ਹੋਇਆ ਤੇ ਦੋਨੋਂ ਜਿਹੜੀਆਂ ਵਿਸ਼ਵ ਜੰਗਾਂ ਸੀ ਉਹਨਾਂ ਨੇ ਅੱਖੀਂ ਦੇਖੀਆਂ, ਕਿਉਂਕਿ ਜਿਹੜੀ ਉੱਨੀ ਸੌ ਪੰਦਰਾਂ ਦੇ ਵਿੱਚ ਲੱਗੀ ਸੀ ਤੇ ਉੱਨੀ ਸੌ ਪੈਂਤੀ ਦੇ ਵਿੱਚ ਜਿਹੜੀ ਬਿਆਲੀ, ਤਰਤਾਲੀ, ਪੰਤਾਲੀ ਤੱਕ ਚੱਲੀ ਆ, ਉਹ ਵੀ ਉਹਨਾਂ ਨੇ ਅੱਖੀਂ ਦੇਖੀ ਸੀ ਜੰਗ। ਯਾਨੀ ਕਿ ਦੋਨੋਂ ਵਿਸ਼ਵ ਜੰਗਾਂ ਉਹਨਾਂ ਨੇ ਅੱਖੀਂ ਦੇਖੀਆਂ। ਇਕੱਲਾ ਇੱਥੋਂ ਨਹੀਂ, ਉੱਨੀ ਸੌ ਸੰਤਾਲੀ ਦੀ ਵੰਡ ਉਹਨਾਂ ਨੇ ਆਪਦੇ ਪਿੰਡੇ ਤੇ ਹੰਢਾਈ ਸੀ। ਸੋ ਬੜਾ ਕੁਛ ਸੀ। ਇਹ ਉਹਨਾਂ ਦੀ ਫੋਟੋ ਜੇ ਆਪਾਂ ਦੇਖੀਏ, ਇੱਕ ਸੌ ਪੰਜ ਸਾਲ ਦੀ ਉਮਰ ਦੇ ਵਿੱਚ ਉਹ ਸ਼ਾਇਦ ਨਾ ਸਾਲ ਦੀ ਨਹੀਂ, ਇੱਧਰਲੇ ਕੈਮਰੇ ਨਾਲ ਦਿਖਾਉਣਾ ਮੈਂ ਇੱਕ ਮਿੰਟ। ਉਮਰ ਇੱਕ ਸੌ ਪੰਜ ਸਾਲ, ਉਤਸ਼ਾਹ ਥੱਕਣ ਨਹੀਂ ਦਿੰਦਾ ਤੇ ਭਰੋਸਾ ਕਮਜ਼ੋਰ ਨਹੀਂ ਹੋਣ ਦਿੰਦਾ। ਸੋ ਇਹ ਉਹਨਾਂ ਦੀ ਤਸਵੀਰ ਸੀਗੀ। ਕਿੱਧਰ ਗਿਆ? ਹਾਂ, ਆ ਗਿਆ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਉਹਨਾਂ ਨੇ ਧਿਆਨ ਲੋਕਾਂ ਦਾ ਆਪਦੇ ਵੱਲ ਖਿੱਚਿਆ ਸੀਗਾ, ਉਹ ਇੱਕ ਕੌਮਾਂਤਰੀ ਕੰਪਨੀ ਦੇ ਇਸ਼ਤਿਹਾਰ ਵਿੱਚ ਫੁੱਟਬਾਲ ਆਈਕਨ ਡੇਵਿਡ ਬੇਖਮ ਤੇ ਮਹਾਨ ਮੁੱਕੇਬਾਜ਼ੀ ਮੁਹੰਮਦ ਅਲੀ ਨਾਲ ਦਿਖਾਈ ਦਿੱਤੇ ਸੀਗੇ। ਰਾਮ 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 ਪ੍ਰਿਆ, ਰਾਮ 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 ਰਾਮ, ਉਹ ਰਾਮ ਰਾਮ ਭਈਆ, ਓਕੇ ਜੀ, ਰਾਮ ਰਾਮ। ਤੇ ਜਿਹੜਾ ਦੋ ਹਜ਼ਾਰ ਦਸ ਦੇ ਵਿੱਚ ਇੱਕ ਪੋਸਟਰ ਆਇਆ ਸੀਗਾ, ਉਹਦੇ ਵਿੱਚ ਨਵੇਂ ਪੋਸਟਰ ਬੁਆਏ ਜਿਹੜੇ ਉਹ ਬਣੇ ਸੀ। ਫੌਜਾ ਸਿੰਘ ਨੇ ਸਾਲ ਦੋ ਹਜ਼ਾਰ ਸਨ ਦੇ ਵਿੱਚ ਲੰਡਨ ਦੇ ਵਿੱਚ ਜਿਹੜੀ ਮੈਰਾਥਨ ਸੀ ਉਹਦੀ ਦੌੜ ਦੀ ਸ਼ੁਰੂਆਤ ਕੀਤੀ ਸੀ, ਜਿਹਦੀ ਆਪਾਂ ਪਹਿਲਾਂ ਗੱਲ ਕੀਤੀ ਆ।
ਤੇ ਉਹਨਾਂ ਦੀ ਉਮਰ ਉਨਾਨਵੇਂ ਸਾਲ ਤੋਂ ਸਿਰਫ ਇੱਕ ਮਹੀਨਾ ਪਹਿਲਾਂ ਫੌਜਾ ਸਿੰਘ ਨੇ ਛੇ ਘੰਟੇ ਚੁਰੰਜਾ ਮਿੰਟ 'ਚ ਇਹ ਦੌੜ ਪੂਰੀ ਕਰਤੀ ਸੀ ਤੇ ਸੌ ਸਾਲ ਦੀ ਉਮਰ ਤੱਕ ਉਹ ਦੌੜਦੇ ਰਹੇ ਸੀ ਮੈਰਾਥਨ ਦੇ ਵਿੱਚ, ਤੇ ਉਹਨਾਂ ਨੇ ਬੜੇ ਵਿਸ਼ਵ ਰਿਕਾਰਡ ਆ ਜਿਹੜੇ ਉਹ ਬਣਾਏ ਸੀਗੇ। ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਜਿਹੜੀ ਵਾਟਰ ਫਰੰਟ ਮੈਰਾਥਨ ਵਿੱਚ ਅੱਠ ਘੰਟੇ ਪੱਚੀ ਮਿੰਟ ਤੇ ਸਤਾਰਾਂ ਸੈਕਿੰਡ 'ਚ ਇਹ ਦੌੜ ਜਿਹੜੀ ਉਹ ਪੂਰੀ ਕੀਤੀ ਸੀ। ਅੱਛਾ, ਏਕੇ ਵੀ ਆ ਗਈ। ਸਤਿ ਸ੍ਰੀ ਅਕਾਲ ਏਕੇ, ਕਿਵੇਂ ਆ? ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਲੰਡਨ ਓਲੰਪਿਕ ਦੌਰਾਨ ਜਿਹੜੀ ਮਸ਼ਾਲ ਮੈਰਾਥਨ ਦੌੜੀ ਸੀ। ਤੇ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਹਾਂਗਕਾਂਗ ਵਿੱਚ ਦੌੜੀ ਦਸ ਕਿਲੋਮੀਟਰ ਦੀ ਦੌੜ, ਯਾਨੀ ਕਿ ਦਸ ਕਿਲੋਮੀਟਰ ਦੀ ਜਿਹੜੀ ਦੌੜ ਸੀ ਨਾ, ਉਹ ਉਹਨਾਂ ਨੇ ਇੱਕ ਘੰਟਾ ਬੱਤੀ ਮਿੰਟ ਤੇ ਅਠੱਤੀ ਸੈਕਿੰਡ ਦੇ ਵਿੱਚ ਪੂਰੀ ਕੀਤੀ ਸੀ। ਤੇ ਜਿਸ ਤੋਂ ਬਾਅਦ ਉਹਨਾਂ ਦੌੜਾਂ ਨੂੰ ਅਲਵਿਦਾ ਕਹਿ ਦਿੱਤਾ ਸੀ। ਨਹੀਂ, ਖੜਕਾ ਬਹੁਤ ਕਰਦਾ। ਤੇ ਇੰਗਲੈਂਡ ਦੀ ਰਾਣੀ ਨਾਲ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ। ਮੈਂ ਤੁਹਾਨੂੰ ਫੋਟੋਆਂ ਦਿਖਾਉਣਾ। ਅਸਲ ਦੇ ਵਿੱਚ ਇਹ ਮੈਂ ਆਰਟੀਕਲ ਉਹਨਾਂ ਦਾ ਹੀ ਖੋਲ੍ਹਿਆ ਹੋਇਆ ਸੀ ਅੱਜ। ਇਹ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ, ਤੇ ਇਹ ਫੋਟੋ ਫੌਜਾ ਸਿੰਘ ਦੇ ਘਰੇ ਜਿਹੜੀ ਉਹਨਾਂ ਦੀ ਜ਼ੱਦੀ ਘਰ ਆ, ਉਹਦੀ ਕੰਧ ਤੇ ਲੱਗੀ ਹੋਈ ਆ ਐਲਿਜ਼ਾਬੈਥ ਦੇ ਨਾਲ। ਸੋ ਫਿਰ ਆਪਾਂ ਗੱਲਬਾਤ ਉੱਥੋਂ ਹੀ ਸ਼ੁਰੂ ਕਰਦੇ ਹਾਂ ਜਿੱਥੋਂ ਆਪਾਂ ਛੱਡੀ ਸੀ। ਉਹ ਇੰਗਲੈਂਡ ਦੀ ਮਹਾਰਾਣੀ ਉਹਨਾਂ ਨੂੰ ਤਿੰਨ ਵਾਰ ਮਿਲੀ ਆ। ਸੋ ਇਸ ਸਮੇਂ ਉਹ ਆਪਣੇ ਸਭ ਤੋਂ ਜਿਹੜਾ ਸੀ ਉਹਨਾਂ ਦਾ ਛੋਟਾ ਪੁੱਤਰ ਹਰਵਿੰਦਰ ਆ, ਉਹਦੇ ਨਾਲ ਰਹਿੰਦੇ ਸੀਗੇ, ਕਿਉਂਕਿ ਉਹਨਾਂ ਦੀ ਇੱਕ ਇੱਛਾ ਵੀ ਸੀ ਕਿ ਆਪਣੇ ਜਿਹੜੇ ਵੱਡਾ ਪੁੱਤਰ ਉਹਨਾਂ ਦਾ ਸੁਖਜਿੰਦਰ ਆ, ਜਿਹਦੇ ਕੋਲੇ ਉਹ ਲੰਡਨ ਰਹੇ ਸੀ, ਉਹਨੂੰ ਮਿਲਣ ਲਈ ਇੰਗਲੈਂਡ ਜਾਣਗੇ। ਪਰ ਹੋਣੀ ਕਹਿ ਲਓ ਤੇ ਜਾਂ ਕੋਈ ਹੋਰ ਕਾਰਨ ਹੋ ਲਓ, ਕਹਿ ਸਕਦੇ ਹਾਂ ਕਿ ਉਹ ਸੜਕ ਦੇ ਕਿਨਾਰੇ 'ਤੇ ਚੱਲ ਰਹੇ ਸੀ, ਜਿਹੜੀ ਹਰ ਰੋਜ਼ ਉਹ ਸ਼ੈ ਸੈਰ ਕਰਦੇ ਆ, ਉੱਥੇ ਲਿਆ ਕੇ ਉਹਨਾਂ 'ਚ ਗੱਡੀ ਮਾਰ ਦਿੱਤੀ ਗਈ ਕਿਸੇ ਅਣਪਛਾਤੇ ਵਿਅਕਤੀ ਵੱਲੋਂ। ਸੱਟਾਂ ਲੱਗੀਆਂ, ਜਲੰਧਰ ਦੇ ਹਸਪੀਟਲ ਜਾਇਆ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਜਿਹੜਾ ਐਲਾਨ ਦਿੱਤਾ ਗਿਆ। ਤੇ ਉਹ ਉਹਨਾਂ ਨੇ ਇਹ ਵੀ ਪਹਿਲਾਂ ਵੀ ਕਿਹਾ ਸੀ ਕਿ ਮੈਂ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਹਾਂ, ਇਸ ਲਈ ਉਹ ਕਹਿੰਦੇ ਕੋਈ ਸਥਰ ਨਹੀਂ ਆ, ਮੈਂ ਸਾਲ ਦੇ ਅੰਤ ਤੱਕ ਲੰਡਨ ਜਾਊਂਗਾ। ਯਾਨੀ ਕਿ ਇਸ ਸਾਲ ਦੇ ਅੰਤ ਤੱਕ ਉਹਨਾਂ ਨੇ ਲੰਡਨ ਜਾਣਾ ਸੀਗਾ ਆਪਣੇ ਬੇਟੇ ਕੋਲ। ਤੇ ਭਗਵੰਤ ਮਾਨ ਨੇ ਵੀ ਦੁੱਖ ਜ਼ਾਹਰ ਕੀਤਾ ਉਹਨਾਂ ਦੀ ਮੌਤ ਤੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ, ਸੁਖਬੀਰ ਬਾਦਲ ਨੇ, ਯਾਨੀ ਕਿ ਜਿੰਨੇ ਵੀ ਲੀਡਰ, ਪ੍ਰਤਾਪ ਸਿੰਘ ਬਾਜਵਾ, ਸਾਰਿਆਂ ਨੇ ਟਵੀਟ ਕੀਤੇ ਆ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਆ, ਕਿਉਂਕਿ ਏਡੀ ਵੱਡੀ ਮਹਾਨ ਰੂਹ ਦਾ ਚਲੇ ਜਾਣਾ ਇੱਕ ਸਦੀ ਦਾ ਅੰਤ ਹੁੰਦਾ, ਕਿਉਂਕਿ ਉਹਨਾਂ ਨੇ ਉਹ ਸਦੀਆਂ ਅੱਖੀਂ ਦੇਖੀਆਂ ਸੀ ਜਿਹੜੀਆਂ ਅਸੀਂ ਕਦੇ ਕਿਤਾਬਾਂ 'ਚ ਪੜ੍ਹੀਆਂ, ਜਿਵੇਂ ਅਸੀਂ ਵਰਲਡ ਵਾਰ ਵਨ ਪੜ੍ਹੀ, ਵਰਲਡ ਵਾਰ ਟੂ ਪੜ੍ਹੀ, ਪਾਕਿਸਤਾਨ ਦੀ ਵੰਡ ਪੜ੍ਹੀ ਜਿਹਨੂੰ ਹੱਲੇ ਕਿਹਾ ਜਾਂਦਾ ਉੱਨੀ ਸੌ ਸੰਤਾਲੀ ਦੀ। ਉਹ ਸਾਰੀਆਂ ਪੀੜਾਂ ਉਹਨਾਂ ਨੇ ਅੱਖੀਂ ਦੇਖੀਆਂ ਸੀ ਤੇ ਪਿੰਡੇ 'ਤੇ ਹੰਢਾਈਆਂ ਸੀ।
ਸੋ ਇਸ ਕਰਕੇ ਇੱਕ ਸਦੀ ਦਾ ਅੰਤ ਹੋ ਗਿਆ ਸਰਦਾਰ ਫੌਜਾ ਸਿੰਘ ਦੇ ਜਾਣ ਨਾਲ। ਤੇ ਉਹਨਾਂ ਨੂੰ ਸਦਮਾ ਵੀ ਸੀ, ਕਿਉਂਕਿ ਜਿਹੜੀ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ, ਮੈਂ ਦੱਸਿਆ ਕਿ ਮਾਤਾ ਗਿਆਨ ਕੌਰ ਦਾ ਉੱਨੀ ਸੌ ਬਾਨਵੇਂ ਦੇ ਵਿੱਚ, ਉੱਨੀ ਸੌ ਬਾਨਵੇਂ ਦੇ ਵਿੱਚ, ਤੇ ਇੱਕ ਉਹਨਾਂ ਦਾ ਜਿਹੜਾ ਪੁੱਤਰ ਸੀਗਾ ਉਹਨਾਂ ਦੀ ਵੀ ਮੌਤ ਹੋ ਗਈ ਸੀ, ਕੁਲਦੀਪ ਸਿੰਘ ਦੀ, ਹਾਦਸੇ ਦੇ ਵਿੱਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ। ਉਹ ਵੀ ਦੁੱਖ ਉਹਨਾਂ ਨੂੰ ਸੀਗਾ। ਸੋ ਉਹਨਾਂ ਦੀਆਂ ਹੁਣ ਤੱਕ ਦੋ ਧੀਆਂ ਤੇ ਇੱਕ ਪੁੱਤਰ ਇਹ ਦੁਨੀਆ ਤੋਂ ਜਾ ਚੁੱਕੇ ਆ। ਉਹਨਾਂ ਦੀਆਂ ਦੋ ਧੀਆਂ ਦਾ ਵੀ ਦੇਹਾਂਤ ਹੋ ਚੁੱਕਿਆ, ਇੱਕ ਪੁੱਤਰ ਦਾ ਵੀ ਦੇਹਾਂਤ ਹੋ ਚੁੱਕਿਆ, ਜਿਹੜੇ ਇਸ ਟਾਈਮ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਫਿਰ ਵੀ ਉਹਨਾਂ ਦਾ ਹੌਸਲਾ ਸੀ, ਉਹਨਾਂ ਦੀ ਇੱਕ ਜ਼ਿੰਦਾ ਦਿਲੀ ਸੀ ਕਿ ਇੰਨਾ ਕੁਛ ਹੱਥਾਂ 'ਚ ਤੁਰ ਗਿਆ ਹੋਵੇ। ਸੁਪਤਨੀ ਜਿਹੜੀ ਜੀਵਨ ਸਾਥੀ ਸੀ ਉਹ ਤੁਰ ਗਈ ਸੀ, ਦੋ ਧੀਆਂ ਤੁਰ ਗਈਆਂ ਸੀ, ਇੱਕ ਪੁੱਤਰ ਤੁਰ ਗਿਆ ਸੀ, ਤੇ ਫਿਰ ਵੀ ਇੱਕ ਸੌ ਚੌਦਾਂ ਸਾਲ ਦਾ ਉਹ ਬਾਬਾ ਉਹ ਦੌੜ ਰਿਹਾ ਸੀ, ਮੈਰਾਥਨ ਦੀਆਂ ਦੌੜਾਂ ਲਗਾ ਰਿਹਾ ਸੀ। ਕਿੱਡੀ ਕਿੱਡਾ ਜਜ਼ਬਾ ਸੀ ਉਹਦੇ ਅੰਦਰ। ਤੇ ਉਹਨਾਂ ਦੇ ਜੇ ਮੈਡਲਾਂ ਦੀ ਗੱਲ ਕਰੀਏ ਨਾ, ਤੇ ਉਹਨਾਂ ਦੇ ਮੈਡਲ ਕੰਧਾਂ ਭਰੀਆਂ ਪਈਆਂ, ਐ ਇਹ ਉਹਨਾਂ ਦੇ ਮੈਡਲ ਸੀ। ਤੇ ਜਿਵੇਂ ਪਹਿਲਾਂ ਗੱਲ ਕੀਤੀ ਹੈ ਨਾ, ਉਹਨਾਂ ਨੇ ਇਤਿਹਾਸ ਹੀ ਰਚਿਆ ਸੀ, ਪੱਗ ਬੰਨ੍ਹ ਕੇ ਦੌੜਨ ਵਾਲੇ ਪਹਿਲੇ ਸਿੱਖ ਸੀ। ਸੋ ਅੱਜ ਉਹਨਾਂ ਨੂੰ ਯਾਦ ਕਰਦਿਆਂ ਇਹ ਮੈਂ ਵੀਡੀਓ ਬਣਾਈ ਸੀ, ਕਿਉਂਕਿ ਸਵੇਰੇ ਮੈਂ ਖਬਰ ਪੜ੍ਹੀ ਤੇ ਉਦੋਂ ਦਾ ਸੋਚ ਰਿਹਾ ਸੀ ਕਿ ਉਹਨਾਂ ਦੀ ਜ਼ਿੰਦਗੀ ਬਾਰੇ ਜ਼ਰੂਰ ਲੋਕਾਂ ਨੂੰ ਪਤਾ ਹੋਵੇ ਕਿ ਉਹ ਇੱਕ ਸਾਦਾ ਤੇ ਜਿਹੜੀ ਸ਼ਾਕਾਹਾਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵੈਜੀਟੇਰੀਅਨ ਸੀ ਪਿਓਰ। ਤੇ ਇੰਨੀ ਦੌੜ ਤੱਕ, ਇੰਨੀ ਉਮਰ ਤੱਕ ਜਿਉਣ ਦਾ ਇੱਕ ਕਾਰਨ ਸੀ ਕਿ ਉਹ ਫਿੱਟ ਰਹਿੰਦੇ ਸੀ, ਉਹ ਸੈਰ ਕਰਦੇ ਸੀ, ਉਹ ਦੌੜਦੇ ਸੀ। ਉਹਨਾਂ ਨੇ ਖੁਦ ਨੂੰ ਫਿੱਟ ਫਿੱਟ ਰੱਖਿਆ ਸੀ। ਉਹ ਸੈਰ 'ਤੇ ਜਾਂਦੇ ਸੀ ਰੋਜ਼ ਦੋ ਟਾਈਮ, ਸਵੇਰੇ ਸ਼ਾਮ। ਸੋ ਇਸ ਕਰਕੇ ਫਿਟਨੈਸ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੇ ਉਹਨਾਂ ਨੇ ਆਪ ਹੀ ਇਹ ਗੱਲ ਕਹੀ ਸੀ ਕਿ ਮੈਨੂੰ ਕਹਿੰਦੇ ਸੀ ਪੱਗ ਬੰਨ੍ਹ ਕੇ ਤੈਨੂੰ ਦੌੜਨ ਨਹੀਂ ਦੇਣਾ, ਪਰ ਪੱਗ ਬੰਨ੍ਹ ਕੇ ਉਹ ਦੌੜਿਆ ਸੀ। ਉਹ ਕਹਿੰਦਾ ਸੀ ਮੈਨੂੰ ਨਾ ਦੌੜਨਾ ਮਨਜ਼ੂਰ ਆ, ਪਰ ਜਦੋਂ ਮੈਂ ਦੌੜੂੰਗਾ ਨਾ, ਮੈਂ ਪੱਗ ਬੰਨ੍ਹ ਕੇ ਦੌੜੂੰਗਾ। ਸੋ ਕੱਲ੍ਹ ਉਹਨਾਂ ਦਾ ਜਿਹੜਾ ਦੇਹਾਂਤ ਹੋਇਆ, ਉਹਨਾਂ ਦੀ ਪੁਸ਼ਟੀ ਉਹਨਾਂ ਦੇ ਪੁੱਤਰ ਨੇ ਕੀਤੀ ਆ। ਸੋ ਐਸੀ ਜਿਹੜੀ ਮਹਾਨ ਰੂਹ ਆ ਨਾ, ਉਹਦੇ ਲਈ ਦੋ ਸ਼ਬਦ ਕਮੈਂਟਾਂ 'ਚ ਜ਼ਰੂਰ ਲਿਖਿਓ ਤਾਂ ਕਿ ਅਸੀਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਸਕੀਏ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਉਮਰ ਦੇ ਅਗਰ ਕੋਈ ਇਨਸਾਨ ਸੀਗੇ ਤੇ ਸਰਦਾਰ ਫੌਜਾ ਸਿੰਘ ਜੀ ਸੀ, ਕਿਉਂਕਿ ਇੱਕ ਸੌ ਚੌਦਾਂ ਸਾਲ ਦਾ ਸ਼ਾਇਦ ਹੋਰ ਕੋਈ ਇਸ ਟਾਈਮ ਜੇ ਜਿਉਂਦਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਬਟ ਮੈਨੂੰ ਨਹੀਂ ਲੱਗਦਾ ਸ਼ਾਇਦ ਇੱਕ ਸੌ ਚੌਦਾਂ ਸਾਲ ਦਾ ਕੋਈ ਹੋਰ ਇਨਸਾਨ ਹੋਊਗਾ। ਜੇ ਤੁਹਾਡੇ ਕੋਈ ਆਸ ਪੜੋਸ ਹੈਗਾ ਅੱਛਾ, ਨੱਕ ਮੋਟੀ ਲੱਗ ਰਹੀ ਹੈ, ਠੀਕ ਆ, ਉਹਦੇ ਕਰਕੇ ਲੱਗਦੀ ਹੋਣੀ, ਧੁੱਪ ਕਰਕੇ। ਅੱਬਰ ਅਸਲਾਮ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਆਪਾਂ ਜਿਹੜਾ ਅੱਜ ਲਾਈਵ ਹੋਏ ਸੀ, ਸਿਰਫ ਆਪਾਂ ਇਹੀ ਗੱਲਬਾਤ ਕਰਨੀ ਸੀ ਸਰਦਾਰ ਫੌਜਾ ਸਿੰਘ ਦੇ ਬਾਰੇ ਦੇ ਵਿੱਚ। ਸੋ ਉਮੀਦ ਆ ਕਿ ਤੁਸੀਂ ਉਸ ਮਹਾਨ ਰੂਹ ਲਈ ਦੋ ਸ਼ਬਦ ਕਮੈਂਟਾਂ 'ਚ ਜ਼ਰੂਰ ਲਿਖੋਗੇ। ਸੋ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਤਾਂ ਲੋਕਾਂ ਕੋਲ ਬੈਠੀ ਹੁੰਦੀ ਆ, ਠੀਕ ਆ, ਵਧੀਆ, ਉਹਦੇ ਨਾਲ ਮੇਰਾ ਟਾਈਮ ਪਾਸ ਆ, ਘਰੇ ਘਰੋਂ ਬੈਠੇ ਮੈਂ ਬੱਚੇ ਬੱਚੇ ਮੈਂ ਕਿਤੇ ਰੋਟੀ ਬਣਾਉਂਦੀ ਆ, ਪਰ ਮੈਂ ਤਾਂ ਘਰੇ।